ਪਿਆਰੇ ਦਰਸ਼ਕੋ, ਅੱਜ ਮੈਂ ਆਪਣੇ ਵੱਡੇ ਵੀਰ ਅਵਤਾਰ ਸਿੰਘ ਨੂੰ ਮਿਲਣ ਆਇਆ ਸੀ ਤੇ ਉਹਨਾਂ ਨੇ ਮੈਨੂੰ ਰਣਜੀਤ ਸਿੰਘ ਵਲੋਂ ਲਿਖੀ ਗਈ ਇੱਕ ਕਵਿਤਾ ਸੁਣਾਈ ਆ। ਲਓ, ਉਹ ਅੱਜ ਤੁਹਾਡੇ ਸਾਹਮਣੇ ਸਨਮੁਖ ਕਰ ਰਹੇ ਹਾਂ ਜੀ।
ਐ ਮਨਾ, ਐ ਮਨਾ ਕਵਿਤਾ ਆ ਜੀ, ਭਾਈ ਭਾਈ ਰਣਜੀਤ ਸਿੰਘ ਦੀ ਲਿਖੀ ਆ, ਇਹ ਮੈਂ ਤੁਹਾਨੂੰ ਸੁਣਾਉਂਦਾ। ਬਾਹਰ ਸਦਾ ਹੀ ਤੱਕੇ ਤੂੰ, ਬਾਹਰ ਸਦਾ ਹੀ ਤੱਕੇ ਤੂੰ, ਅੰਦਰ ਵੀ ਝਾਤੀ ਮਾਰ ਮਨਾ, ਅੰਦਰ ਵੀ ਝਾਤੀ ਮਾਰ ਮਨਾ। ਸਲਾਹਾਂ ਸਲਾਹਾਂ ਸਦਾ ਕੀਤੇ ਪੁੰਨ, ਸਲਾਹੇ ਸਦਾ ਕੀਤੇ ਪੁੰਨ, ਪਾਪ ਵੀ ਕਦੇ ਨਿਹਾਰ ਮਨਾ, ਪਾਪ ਵੀ ਕਦੇ ਨਿਹਾਰ ਮਨਾ। ਨਾ ਜੱਫੇ ਪਾ, ਨਾ ਜੱਫੇ ਪਾ ਮਾਇਆ ਨੂੰ, ਛੱਡ ਮਹਿਲਾਂ ਦੀਆਂ ਮੇਹਰਾਂ ਨੂੰ। ਨਾ ਜੱਫੇ ਪਾ ਮਾਇਆ ਨੂੰ, ਛੱਡ ਮਹਿਲਾਂ ਦੀਆਂ ਮੇਹਰਾਂ ਨੂੰ।
ਵਾਹ
ਇਹ ਕੁਝ ਵੀ ਤੇਰਾ ਨਿੱਜੀ ਨਾ, ਇਹ ਕੁਝ ਵੀ ਤੇਰਾ ਨਿੱਜੀ ਨਾ, ਹੈ ਜੋ ਵੀ ਸਭ ਉਧਾਰ ਮਨਾ, ਹੈ ਜੋ ਵੀ ਸਭ ਉਧਾਰ ਮਨਾ।
ਵਾਹ ਵਾਹ ਵਾਹ। ਵਾਹ ਵਾਹ। ਉਧਾਰ ਮਨਾ।
ਇਹ ਦੁੱਖਾਂ ਤਾਈਂ ਜੰਮਦੇ ਨੇ, ਇਹ ਦੁੱਖਾਂ ਤਾਈਂ ਜੰਮਦੇ ਨੇ, ਇਹ ਮਾਰ ਜਮਾਂ ਦੀ ਬਣਦੇ ਨੇ, ਇਹ ਮਾਰ ਜਮਾਂ ਦੀ ਬਣਦੇ ਨੇ।
ਵਾਹ। ਜੰਮਦੇ ਨੇ, ਵਾਹ।
ਤੂੰ ਤੂੰ ਪਾ ਕੇ ਸੁੱਖ ਘਨੇਰੇ ਇਹ, ਤੂੰ ਪਾ ਕੇ ਸੁੱਖ ਘਨੇਰੇ ਇਹ, ਉਹ ਫਿਰਨਾ ਪੱਬਾਂ ਭਾਰ ਮਨਾ, ਇਉਂ ਫਿਰਨਾ ਪੱਬਾਂ ਭਾਰ ਮਨਾ।
ਕਨੇਰੇ ਇਹ ਭਾਰ ਮਨਾ, ਭਾਰ ਮਨਾ।
ਤੂੰ ਰੁੱਝ ਕੇ ਖੇਡ ਕੁਟੰਬ ਦੀ ਵਿੱਚ, ਤੂੰ ਰੁੱਝ ਕੇ ਖੇਡ ਕੁਟੰਬ ਦੀ ਵਿੱਚ, ਹੈ ਅੱਠੇ ਪਹਿਰ ਗੁਜ਼ਾਰ ਜਿਹੇ, ਹੈ ਅੱਠੇ ਪਹਿਰ ਗੁਜ਼ਾਰ ਜਿਹੇ।
ਵਾਹ ਵਾਹ।
ਇਹ ਦਾਤਾਂ ਬਖਸ਼ਣ ਵਾਲੇ ਦੇ ਵੀ, ਇਹ ਦਾਤਾਂ ਬਖਸ਼ਣ ਵਾਲੇ ਦੇ ਵੀ, ਲਾ ਲੇਖੇ ਪਲ ਚਾਰ ਮਨਾ, ਲਾ ਲੇਖੇ ਪਲ ਚਾਰ ਮਨਾ।
ਚਾਰ ਮਨਾ, ਚਾਰ ਮਨਾ।
ਹਰ ਚੰਚਲ ਸ਼ੈ ਇਸ ਜੱਗ ਦੀ ਨੂੰ, ਹਰ ਚੰਚਲ ਸ਼ੈ ਇਸ ਜੱਗ ਦੀ ਨੂੰ, ਛੱਡ ਤਾਂਘ ਪਰੇ ਬਸ ਕਰਨੇ ਦੀ, ਛੱਡ ਤਾਂਘ ਪਰੇ ਬਸ ਕਰਨੇ ਦੀ। ਜੇ ਭਲਾ ਲੋਚਦਾ ਚੋਖਾ ਤੂੰ, ਜੇ ਭਲਾ ਲੋਚਦਾ ਚੋਖਾ ਤੂੰ, ਕਰ ਖੁਦ ਕਰ ਖੁਦ ਉੱਤੇ ਅਖਤਿਆਰ ਮਨਾ।
ਵਾਹ ਵਾਹ।
ਪਾ ਕੱਪੜੇ ਸੱਚ ਸੂਤ ਦੇ, ਪਾ ਕੱਪੜੇ ਸੱਚ ਸੂਤ ਦੇ ਤੂੰ, ਤੇ ਰਿਜ਼ਕ ਬਣਾ ਸੰਤੋਖ ਸਦਾ, ਤੇ ਰਿਜ਼ਕ ਬਣਾ ਸੰਤੋਖ ਸਦਾ।
ਸੂਚ ਦੇ
ਪਾ ਝੁੱਗੀ ਰੱਬ ਦੇ ਭਾਣੇ ਦੀ, ਪਾ ਝੁੱਗੀ ਰੱਬ ਦੇ ਭਾਣੇ ਦੀ, ਵਿੱਚ ਰਹਿ ਕੇ ਵਕਤ ਗੁਜ਼ਾਰ ਮਨਾ, ਵਿੱਚ ਰਹਿ ਕੇ ਵਕਤ ਗੁਜ਼ਾਰ ਮਨਾ।
ਭਾਣੇ ਦੀ ਗੁਜ਼ਾਰ ਮਨਾ।
ਤੂੰ ਰੱਬ ਤੂੰ ਰੱਖ ਭਰੋਸਾ ਰੱਬ ਉੱਤੇ, ਤੂੰ ਰੱਖ ਭਰੋਸਾ ਰੱਬ ਉੱਤੇ, ਨਾ ਬੰਦੇ ਤੇ ਕੋਈ ਆਸ ਧਰੀਂ, ਨਾ ਬੰਦੇ ਤੇ ਕੋਈ ਆਸ ਧਰੀਂ।
ਵਾਹ ਵਾਹ। ਰੱਬ ਉੱਤੇ, ਵਾਹ, ਆਸ ਧਰੇ।
ਝੂਠ ਨੇ ਸਭ, ਝੂਠ ਨੇ ਸਭ ਰਣਜੀਤ ਜਿਹੇ, ਝੂਠ ਨੇ ਸਭ ਰਣਜੀਤ ਰਹੇ ਜਿਹੇ, ਝੂਠਾ ਸਭ ਸੰਸਾਰ ਮਨਾ, ਝੂਠਾ ਸਭ ਸੰਸਾਰ ਮਨਾ।
ਵਾਹ ਵਾਹ।
ਬਾਹਰ ਸਦਾ ਹੀ ਤੱਕੇ ਤੂੰ, ਅੰਦਰ ਵੀ ਝਾਤੀ ਮਾਰ ਮਨਾ। ਬਾਹਰ ਸਦਾ ਹੀ ਤੱਕੇ ਤੂੰ, ਅੰਦਰ ਵੀ ਝਾਤੀ ਮਾਰ ਮਨਾ।
ਕਿਆ ਖੂਬ ਹੈ ਜੀ ਕਵਿਤਾ। ਆਸ ਹੈ ਕਿ ਤੁਹਾਨੂੰ ਇਹ ਕਵਿਤਾ ਬਹੁਤ ਚੰਗੀ ਲੱਗੀ ਹੋਵੇਗੀ। ਆਸ ਹੈ ਕਿ ਤੁਸੀਂ ਸਾਡੇ ਅਵਤਾਰ ਸਿੰਘ ਵੀਰੇ ਦੀ ਇਸ ਕੋਸ਼ਿਸ਼ ਨੂੰ ਬਹੁਤ ਦੂਰ ਦੂਰ ਸ਼ੇਅਰ ਕਰਕੇ, ਕਮੈਂਟ ਕਰਕੇ ਦੂਰ ਦੂਰ ਤੱਕ ਪਹੁੰਚਾਓਗੇ। ਬਹੁਤ ਬਹੁਤ ਧੰਨਵਾਦ ਜੀ।